تنهه ساري ٿو ٿا تنهه ساري ٿو ٿا تنهه ساري ٿو ٿا تنهه ساري ٿو ٿا ਸੋ ਨਰਿ ਜੀ ਮੰਤੋ ਤੇ ਰਾਜ ਰੂਪ ਸਤਾਰ ਵਿਖਾ ਸੋ ਜਾਣ ਕੇ ਤੁਮ ਜੀ ਜਨਾਨ ਹੋਏ ਪ੍ਰਭ ਦੇ ਨਾਮ ਚੀਰ ਪੜੀ ਅਨੁਪਤਾਲ ਅੰਦਰ ਖਾਲਸਾ ਜੀ ਬੋਲੋ ਜੀ ਜੈ ਹੋਵੇ ਜਾਂ ਜਾਂ ਖਾਲਸਾ ਜੀ ਸਾਹਿਬ ਤਹਾ ਤਾਰ ਚਿਆਰੀਏ ਵਿਗ ਤੇ 갑자기 밸런스가 왜런스빠 ਬਾਕੀ ਰੋਕੇ ਬੋ ਜਣੀ ਰੋਕ ਦੇ ਨਾ ਰੋਕ ਜੋ ਜੀ ਰੋਣਾ ਸੀ ਸਾਹ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਆਪ ਸਮੂਹ ਸੰਗਤਾਂ ਗੁਰੂ ਘਰ ਦੇ ਨਿਵਾਜੇ ਸੰਤ ਬਾਬਾ ਹਰਨਾਮ ਸਿੰਘ ਨਿਹੰਗ ਸਿੰਘ ਜੀਰਾਂ ਦੇ ਜੀਵਨ ਵਿੱਚ ਸੰਤ ਸਿਪਾਹੀ ਵਾਲਾ ਮਾਰਗ ਅਪਣਾ ਕੇ ਸ਼ਸਤਰਧਾਰੀ ਹੋ ਕੇ ਨੀਲਾ ਬਾਣਾ ਪਹਿਨ ਕੇ ਪਰਮੇਸ਼ਰ ਦੇ ਨਾਮ ਰੰਗ ਵਿੱਚ ਆਪਣੇ ਮਨ ਨੂੰ ਰੰਗਿਆ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹਿਤ ਮਜਾਤੋਂ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਤ ਹੈ ਸੂਰਾ ਅਸਾ ਪਵਿੱਤਰ ਜੀਵਨ ਬਤੀਰ ਕਰਨ ਵਾਲੇ ਨਾਮ ਦਾ ਸਿਮਰਨ ਕਰਨ ਵਾਲੇ ਸੰਗਤਾਂ ਨੂੰ ਨਾਮ ਜਪਾਉਂਦੇ ਜਾਨੇ ਕੰਗਰੂ ਘਰ ਦੀ ਸੇਵਾ ਦੇ ਕਾਰਜ ਕਰਦੇ ਹਰ ਕਾਰ ਵਿੱਚ ਆਪਣਾ ਜੀਵਨ ਲਗਾ ਕੇ ਆਪਣੀ ਜੀਵਨ ਦੀ ਆਇ ਨੂੰ ਸਫਲ ਕਰਕੇ ਪਰਲੋਗਮਨ ਕਰ ਗਏ ਹਨ ਜਿਨ੍ਹਾਂ ਦਾ ਅੱਜ ਕਮਨ ਸਰੀਰ ਹੁਣ ਬੇਟ ਕੀਤਾ ਗਿਆ ਹੈ ਬੇਅੰਤ ਸੰਕਾ ਹਜ਼ਾਰਾਂ ਹੀ ਸੰਗਾਂ ਦਾ ਇੱਕ ਇਕੱਤਰਤਾ ਹੋਈ ਹੈ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਅਰਦਾਸ ਕੀਤੀ ਗਈ ਹੈ ਕਿ ਉਹਨਾਂ ਦੇ ਪਾਵਨ ਸਰੀਰ ਦੇ ਅੰਗਿੱਠੇ ਦੀ ਸੰਭਾਲ ਬਦਵਾੜ 11 ਉਹ ਜੀ ਕੀਤੀ ਜਾਏਗੀ ਕਿ ਉਹਨਾਂ ਦਾ ਪਵਿੱਤਰ ਸਰੀਰ ਉਹਨਾਂ ਦੇ ਪੰਤਮ ਅਰਦਾਸ ਤੇ ਕੀਰਤਨ ਸਮਾਗਮ 6 ਜਨਵਰੀ ਐਤਵਾਰ ਨੂੰ ਮੌਲਾ ਵੈਦਪੁਰ ਵਿਖੇ ਕਿਤੇ ਜਾ ਰਹੇ ਹਾਂ ਆਪ ਸੰਗਤਾਂ ਭਾਗੀਆਂ ਭਰ ਕੇ ਗੁਰੂ ਜੀ ਸੁਣ ਕੇ ਇਮਾਮਪੁਰ ਖਾਨ ਦੇ ਚਲਾਏ ਰਸਤੇ ਤੇ ਚੱਲ ਕੇ ਆਪਣਾ ਜਨਮ ਸਫਲਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੱਥੇ ਬਾਬਾ ਜੀ ਦੱਸ ਦਿਓ ਅੱਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਪੰਥ ਦੀ ਬਹੁਤ ਹੀ ਵੱਡੀ ਸ਼ਖਸੀਅਤ ਅਤੀ ਸਤਿਕਾਰਯੋਗ ਸੰਤ ਬਾਬਾ ਜੀ ਬਾਬਾ ਹਰਨਾਮ ਸਿੰਘ ਸਾਹਿਬ ਜੀ ਮੋਇਲਾ ਬਾਦਪੁਰ ਰੰਗਪੁਰ ਵਾਲੇ ਵੀ ਉਹਨਾਂ ਨੂੰ ਕਿਹਾ ਜਾਂਦਾ ਸੀ ਬਹੁਤ ਵੱਡੀ ਹਸਤੀ ਸਨ ਬਾਬਾ ਜੀ ਉਹੋ ਜੇ ਸਾਧੂ ਧਰਤੀ ਦੇ ਤਖਤੇ ਤੇ ਕਦੇ ਕਦੇ ਪੈਦਾ ਹੁੰਦੇ ਸੰਤ ਬਾਬਾ ਹਰਨਾਮ ਸਿੰਘ ਜੀ ਨਿਹੰਗ ਸਿੰਘ ਜੀ ਨੀਲੇ ਬਾਣੇ ਦਾ ਬਾਬਾ ਜੀ ਦਾ ਦਿਲ ਚ ਇੱਡਾ ਸਤਕਾਰ ਸੀ ਕਿ ਤੁਰਿਆ ਜਾਂਦਾ ਵੀ ਨਿਹੰਗ ਸਿੰਘ ਵੇਖ ਲੈਂਦੇ ਸੀ ਤੇ ਉਹਦੇ ਲਈ ਆਪਾਂ ਨਿਸ਼ਾਵਰ ਕਰਨ ਤੱਕ ਚਲੇ ਜਾਂਦੇ ਸੀ ਉਹ ਐਸੇ ਸਾਧੂ ਅੱਜ ਸਾਡੇ ਕੋਲੋਂ ਸਰੀਰ ਕਰਕੇ ਗਏ ਆ ਉਹ ਬ੍ਰਹਮ ਗਿਆਨੀ ਸਾਧੂ ਸਨ ਬਾਣੀ ਬਾਣੇ ਦੇ ਧਾਰਨੀ ਉਹ ਬ੍ਰਹਮ ਗਿਆਨੀ ਬ੍ਰਹਮ ਦੇ ਵਿੱਚ ਉਹ ਅਭੇਦ ਹੋ ਗਏ ਬ੍ਰਹਮ ਲੀਨ ਹੋ ਗਏ ਆ ਪਰ ਉਹ ਵੱਡੀ ਹਸਤੀ ਦਾ ਜੋ ਘਾਟਾ ਪਿਆ ਜੋ ਖਲਾਫ ਆਰਦਾਸ ਹੈ ਮਾਰੇ ਦੇ ਚਰਨਾਂ 'ਚ ਕਿ ਸਤਗੁਰੂ ਕਿਰਪਾ ਕਰੇ ਉਨ੍ਹਾਂ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਇਸੇ ਤਰ੍ਹਾਂ ਹੀ ਬਾਣੀ ਬਾਣਾ ਗੁਰਮਤ ਗੁਰਬਾਣੀ ਗੁਰ ਇਤਿਹਾਸ ਕੇ ਪ੍ਰਚਾਰ ਸੱਚ ਦਾ ਪ੍ਰਚਾਰ ਹੁੰਦਾ ਹੈ